ਤਾਂ ਇਸ ਵਕਤ ਸੂਬਾ ਸਿੰਘ ਨੂੰ ਸਜ਼ਾ ਕਰਵਾਉਣ ਵਾਲੇ ਐਡਵੋਕੇਟ ਜਗਜੀਤ ਸਿੰਘ ਬਾਜਵਾ ਮੇਰੇ ਨਾਲ ਮੌਜੂਦ ਹੈ। ਕਈ ਕੇਸ ਇਹਨਾਂ ਨੇ ਸੂਬਾ ਸਿੰਘ ਦੇ ਖਿਲਾਫ ਅਦਾਲਤ ਦੇ ਵਿੱਚ ਲੜੇ ਤੇ ਉੱਨੀ ਸੌ ਬਾਨਵੇਂ ਤਰਾਨਵੇਂ ਦੇ ਵਿੱਚ ਹੋਏ ਫੇਕ ਐਨਕਾਊਂਟਰ ਮਾਮਲਿਆਂ ਦੇ ਵਿੱਚ ਉਸ ਨੂੰ ਸਜ਼ਾ ਕਰਵਾਈ। ਜਗਜੀਤ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਇਹ ਸਵਾਲ ਹੈ ਕਿ ਕਿੰਨੇ ਕੇਸ ਚੱਲ ਰਹੇ ਸੀਗੇ ਸੂਬਾ ਸਿੰਘ ਤੇ ਔਰ ਕਿਹੜੇ-ਕਿਹੜੇ ਮਾਮਲਿਆਂ ਦੇ ਉਹ ਕੇਸ ਸੀਗੇ?
ਵੇਖੋ ਜੀ, ਜਿਹੜਾ ਤੇ ਸੂਬਾ ਸਿੰਘ ਦੇ ਖਿਲਾਫ ਸੀਬੀਆਈ ਕੋਰਟ ਦੇ ਵਿੱਚ ਛੇ ਕੇਸ ਇਹਨੇ ਦਾ ਟੋਟਲ ਜਿਹੜਾ ਟ੍ਰਾਇਲ ਹੈ ਉਹ ਫੇਸ ਕੀਤਾ, ਜਿਹਦੇ ਵਿੱਚੋਂ ਪੰਜ ਦੇ ਵਿੱਚ ਇਹ ਸਜ਼ਾ ਹੋ ਚੁੱਕਾ ਸੀ ਤੇ ਇੱਕ ਕੇਸ ਇਹਦਾ ਅਜੇ ਅੰਡਰ ਟ੍ਰਾਇਲ ਸੀ, ਸੀਬੀਆਈ ਵਰਸਸ ਗੁਰਮੀਤ ਸਿੰਘ।
ਜੀ
ਉਹਦੇ ਵਿੱਚ ਵੀ ਇਹਨਾਂ ਨੇ ਇੱਕ ਅਮਰੀਕ ਸਿੰਘ ਨਾਂ ਦੇ ਵਿਅਕਤੀ ਨੂੰ ਲੁਧਿਆਣੇ ਦੇ ਵਿੱਚ ਕਿਸੇ ਹੋਟਲ ਦੇ ਵਿੱਚ ਮੈਰਿਜ ਪਾਰਟੀ ਦੇ ਵਿੱਚੋਂ ਚੁੱਕ ਕੇ ਉੱਨੀ ਸੌ ਬਾਨਵੇਂ ਦੇ ਵਿੱਚ ਲਾਪਤਾ ਕਰ ਦਿੱਤਾ। ਉਹ ਕੇਸ ਅਜੇ ਦਾ ਅੰਡਰ ਟ੍ਰਾਇਲ ਸੀ ਤੇ ਪੰਜ ਕੇਸਾਂ ਦੇ ਵਿੱਚ ਇਹ ਆਲਰੇਡੀ ਸਜ਼ਾ ਹੋ ਚੁੱਕਾ ਸੀ। ਉਹਦੇ ਵਿੱਚ ਜਿਹੜੇ ਕੇਸ ਆ, ਇੱਕ ਉੱਨੀ ਸੌ ਇਕਾਨਵੇਂ ਦਾ ਇੱਕ ਬਲਜੀਤ ਸਿੰਘ ਵਿਅਕਤੀ ਦੇ ਨਾਂ ਦੇ ਵਿਅਕਤੀ ਨੂੰ ਇਹਨਾਂ ਨੇ ਝਬਾਲ ਬੱਸ ਸਟੈਂਡ ਤੋਂ ਚੁੱਕ ਕੇ ਲਾਪਤਾ ਕਰ ਦਿੱਤਾ ਸੀ, ਉਹਦੇ ਵਿੱਚ ਸਜ਼ਾ ਹੋਇਆ ਵਾ, ਜਿਹਦਾ ਪਿੰਡ ਮਾਲੂਵਾਲ ਸੰਤਾ ਸੀ।
ਜੀ।
ਉਸ ਤੋਂ ਇਲਾਵਾ ਇੱਕ ਕੋਟਲੀ ਸੁਰਖਾਂ ਦਾ ਮੈਨੇਜਰ ਸੀ ਬੈਂਕ ਦਾ, ਤੇ ਉਹਨੂੰ ਵੀ ਲਾਪਤਾ ਕਰ ਦਿੱਤਾ ਸੀ, ਉਹਦੇ ਕੇਸ 'ਚ ਵੀ ਸਜ਼ਾ ਹੋਇਆ।
ਜੀ ਜੀ
ਫਿਰ ਤੁਸੀਂ ਬਾਬਾ ਚਰਨ ਸਿੰਘ ਵਾਲਾ ਜਿਹੜਾ ਸਭ ਤੋਂ ਹਾਈਲਾਈਟ ਕੇਸ ਸੀ, ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ, ਜਿਨ੍ਹਾਂ ਕੋਲ ਬੱਤੀ ਗੁਰਦੁਆਰਿਆਂ ਦੀ ਕਾਰ ਸੇਵਾ ਦਾ ਕੰਮ ਸੀ, ਤੇ ਅਜੀਤ ਸਿੰਘ ਸੰਧੂ ਦੀ ਰਹਿਨਮਾਈ ਹੇਠ ਸੂਬੇ ਸਰਹੰਦ ਨੇ ਬਾਬੇ ਚਰਨ ਸਿੰਘ ਨੂੰ ਤੇ ਉਹਦੇ ਤਿੰਨ ਭਰਾਵਾਂ ਨੂੰ, ਇੱਕ ਉਹਦੇ ਸਾਲੇ ਨੂੰ, ਇੱਕ ਸਾਲੇ ਦੇ ਬੇਟੇ ਨੂੰ ਜਿਹੜਾ ਕਿ ਪੁਲਿਸ ਦੇ ਵਿੱਚ ਕਾਂਸਟੇਬਲ ਸੀ, ਉਹਨਾਂ ਨੂੰ ਵੀ ਚੁੱਕ ਕੇ ਮਾਰ ਦਿੱਤਾ ਸੀ।
ਜੀ ਜੀ।
ਦੋ ਚਾਰ ਸ਼ੀਟਾਂ ਦੇ ਵਿੱਚ ਉਹਦੇ 'ਚ ਵੀ ਇਹ ਸਜ਼ਾ ਸੀ।
ਜੀ।
ਇਸ ਤੋਂ ਇਲਾਵਾ ਜਿਹੜਾ ਪਿਛਲੇ ਦਿਨੀ ਐਸਐਸਪੀ ਭੁਪਿੰਦਰਜੀਤ ਵਿਰਕ ਸਜ਼ਾ ਹੋਇਆ, ਉਹਦੇ ਨਾਲ ਵੀ ਇਹ ਸੱਤ ਮੁੰਡਿਆਂ ਨੂੰ ਮਾਰਨ ਵਾਲੇ ਕੇਸ ਦੇ ਵਿੱਚ ਵੀ ਇਹ ਜਿਹੜਾ ਸਜ਼ਾ ਹੋ ਚੁੱਕਾ ਸੀ। ਇਹਦੇ ਵਿੱਚ ਵੀ ਜਿਹੜੇ ਚਾਰ ਪੁਲਿਸ ਦੇ ਐਸਪੀਓ ਸੀ, ਜਿਨ੍ਹਾਂ ਨੂੰ ਇਹਨਾਂ ਨੇ ਚੁੱਕ ਕੇ ਤੇ ਬਾਅਦ ਦੇ ਵਿੱਚ ਉਹਨਾਂ ਦਾ ਝੂਠਾ ਪੁਲਿਸ ਮੁਕਾਬਲਾ ਬਣਾ ਕੇ ਮਾਰ ਦਿੱਤਾ ਸੀ। ਇਹ ਪੰਜ ਕੇਸਾਂ ਦੇ ਵਿੱਚ ਆਲਰੇਡੀ ਸਜ਼ਾ ਹੋ ਚੁੱਕਾ ਸੀ ਤੇ ਇੱਕ ਜਿਹੜਾ ਇਹਦਾ ਕੇਸ ਆ ਉਹ ਅਜੇ ਅੰਡਰ ਟ੍ਰਾਇਲ ਸੀ। ਇਸ ਤੋਂ ਇਲਾਵਾ ਜਿਹੜੇ ਤਰਨਤਾਰਨ ਜ਼ਿਲ੍ਹੇ ਦੇ ਅਣਗਿਣਤ ਕੇਸ ਆ,
ਜੀ।
ਉਹਨਾਂ ਦੇ ਵਿੱਚ ਜਿਹੜੀ ਸਾਡੇ ਵੱਲੋਂ ਇੱਕ ਪੀ I L file ਕੀਤੀ ਗਈ ਆ, ਘੱਟੋ ਘੱਟ ਪੰਜਾਹ ਤੋਂ ਵੱਧ ਐਫ ਆਈ ਆਰਾਂ ਦੇ ਵਿੱਚ ਇਹਦਾ ਨਾਮ ਆਉਂਦਾ ਸੀ। ਉਹ ਅਜੇ ਪੀ I L ਸਾਡੀ ਜਿਹੜੀ ਆ Punjab and Haryana high court ਦੇ ਵਿੱਚ ਪੈਂਡਿੰਗ ਚੱਲ ਰਹੀ ਹੈ।
ਬਾਜਵਾ ਸਾਹਿਬ, ਜੇਕਰ ਹੁਣ ਆਪਾਂ ਗੱਲ ਕਰੀਏ ਜਿਸ ਦੇ ਵਿੱਚ ਸਜ਼ਾ ਹੋ ਚੁੱਕੀ ਹੈ ਤੇ ਜਿਹੜਾ ਇੱਕ ਕੇਸ ਚੱਲ ਰਿਹਾ ਹੈ ਅੰਡਰ ਟ੍ਰਾਇਲ ਅਦਾਲਤ ਦੇ ਵਿੱਚ, ਹੁਣ ਤੱਕ ਉਹਦੇ ਵਿੱਚ ਕਿੰਨੇ ਲੋਕਾਂ ਦੀ ਮੌਤ ਹੋ ਚੁੱਕੀ, ਮਤਲਬ ਕਿੰਨੇ ਲੋਕਾਂ ਨੂੰ ਇਸ ਵੱਲੋਂ ਐਨਕਾਊਂਟਰ ਕੀਤਾ ਗਿਆ ਸੀ ਟੋਟਲ, ਜੇਕਰ ਆਪਾਂ ਅੰਕੜਾ ਦੇਖੀਏ ਤਾਂ?
ਵੇਖੋ, ਜੇ ਬਾਬੇ ਚਰਨ ਸਿੰਘ ਵਾਲੇ ਕੇਸਾਂ ਦੇ ਵਿੱਚ ਵੇਖੀਏ, ਛੇ ਬੰਦੇ ਉਹਨਾਂ ਦੇ ਪਰਿਵਾਰ ਦੇ ਉੱਤੇ ਮਾਰ ਦਿੱਤੇ।
ਜੀ।
ਬਲਜੀਤ ਸਿੰਘ ਨਾਂ ਦਾ ਜਿਹੜਾ ਸ਼ਖਸ ਆ, ਉਹ ਮਾਲੂਵਾਲ ਸੰਤੇ ਦਾ ਮਾਰਤਾ, ਇੱਕ ਕੋਟਲੀ ਸੁਰਖਾਂ ਦਾ ਮਾਰ ਦਿੱਤਾ।
ਜੀ।
ਤੇ ਉਸ ਤੋਂ ਇਲਾਵਾ ਜਿਹੜੇ ਆ ਕੇਸ 'ਚ ਹੁਣ ਸਜ਼ਾ ਹੋਇਆ ਵਾ, ਸੱਤ ਬੰਦੇ ਇਹਦੇ 'ਚ ਮਾਰ ਦਿੱਤੇ, ਸੱਤ ਤੇ ਦੋ ਨੌ ਤੇ ਛੇ, ਤੇਰਾਂ ਬੰਦਿਆਂ ਦੇ ਕੇਸਾਂ 'ਚ ਤੇ ਮਤਲਬ ਆਲਰੇਡੀ ਇਹਦਾ ਨਾਂ ਆ ਚੁੱਕਾ ਸੀ।
ਜੀ। ਜੀ।
ਤੇ ਚੌਦਵਾਂ ਜਿਹੜਾ ਅਜੇ ਅੰਡਰ ਟਰਾਇਲ ਆ, ਉਹਦੇ ਵਿੱਚ ਅਮਰੀਕ ਸਿੰਘ ਨਾਂ ਦੇ ਬੰਦੇ ਨੂੰ ਜਿਹੜਾ ਵਾ ਉਹ ਲਾਪਤਾ ਕੀਤਾ ਵਾ।
ਜੀ। ਜੀ।
ਤੇ ਇਸ ਤੋਂ ਇਲਾਵਾ ਜਿਹੜੀਆਂ ਸਾਡੇ ਵੱਲੋਂ ਜੋ
ਜੀ
ਪੀ I L ਦੇ ਵਿੱਚ ਇਹਦੇ ਖਿਲਾਫ ਜੋ ਐਵੀਡੈਂਸ ਦਿੱਤਾ ਗਿਆ, ਉਹ ਤੇ ਅਣਗਿਣਤ ਬੰਦੇ ਨੇ।
ਤੁਸੀਂ ਪੰਜਾਹ ਦੇ ਕਰੀਬ ਅੰਕੜਾ ਦੱਸ ਰਹੇ ਹੋ ਕਿ ਉਸ ਦੇ ਵਿੱਚ ਪੰਜਾਹ,
ਤੇ ਪੰਜਾਹ ਦੇ ਕਰੀਬ ਪੰਜਾਹ ਦੇ ਕਰੀਬ ਤੇ ਉਹਦੇ ਚ ਐਫ ਆਈ ਆਰ ਨੇ ਇਹਦੇ ਖਿਲਾਫ।
ਤੇ ਅੰਕੜੇ ਦੀ ਜੇਕਰ ਗੱਲ ਕਰੀਏ
ਜਿਹੜੀ ਜਿਹੜੀਆਂ ਇਹਨੇ ਫੇਕ ਐਨਕਾਊਂਟਰਾਂ ਦੀਆਂ ਐਫ ਆਈ ਆਰਾਂ ਕੱਟੀਆਂ ਨੇ, ਉਹ ਨੇ ਇਹਦੇ ਸਾਈਨਾਂ ਹੇਠ ਜਿਹੜੀਆਂ ਐਫ ਆਈ ਆਰਾਂ ਉਹ ਰਜਿਸਟਰਡ ਹੋਈਆਂ ਨੇ, ਜਿਹਦੇ ਵਿੱਚ ਇਹਨੇ ਐਨਕਾਊਂਟਰ ਸ਼ੋਅ ਕੀਤੇ ਨੇ। ਸਾਡੇ ਵੱਲੋਂ ਉਹ ਫੇਕ ਕਰਾਰ ਦੇ ਕੇ ਪੀ I L ਪਾਈ ਗਈ ਆ Punjab and Haryana high court ਦੇ ਵਿੱਚ।
ਤੇ ਉਹ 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 ਅੰਕੜਾ ਕਿੰਨਾ ਕੁ ਹੋਊਗਾ ਜਿਸ ਦੇ ਵਿੱਚ ਕਿੰਨੇ ਲੋਕਾਂ ਦੀ ਉਸ ਦੇ ਵਿੱਚ ਮੌਤ ਹੋਈ ਜਾਂ ਕਿੰਨੇ ਲੋਕ ਐਨਕਾਊਂਟਰ ਹੋਏ ਹੋਣੇ ਆ
ਵੇਖੋ, ਹੁਣ ਮੈਨੂੰ ਮੈਨੂੰ ਐਵੇਂ ਕਰੈਕਟ ਅੰਕੜਾ ਉਹਦੇ ਯਾਦ ਨਹੀਂ, ਕਿਉਂਕਿ ਉਹ ਕਈਆਂ ਕੇਸਾਂ ਦੇ ਵਿੱਚ ਤੇ ਚਾਰ ਚਾਰ ਪੰਜ ਪੰਜ ਬੰਦੇ ਵੀ ਇੱਕ ਐਫ ਆਈ ਆਰ ਦੇ ਵਿੱਚ ਹੈਗੇ, ਕਈਆਂ ਦੇ ਵਿੱਚ ਸਿੰਗਲ ਆ, ਕਈਆਂ ਦੇ ਵਿੱਚ ਦੋ ਨੇ। ਇਹ ਸਹੀ ਅੰਕੜਾ ਤੇ ਮੈਂ ਤੁਹਾਨੂੰ ਨਹੀਂ, ਪਰ ਫਿਰ ਵੀ ਉਹ ਸੌ ਤੋਂ ਉੱਪਰ ਜਿਹੜਾ ਵਾ ਸਾਡੇ ਰਿਕਾਰਡ ਮੁਤਾਬਕ ਅਜੇ ਇਹਦੇ ਖਿਲਾਫ ਸੌ ਤੋਂ ਵੱਧ ਬੰਦਾ ਮਾਰਨ ਦਾ ਜਿਹੜਾ ਅੰਕੜਾ ਸਾਡੇ ਕੋਲ ਇਹਦਾ ਮੌਜੂਦ ਆ।
ਜਿਹੜੇ ਹਜੇ ਕਿ ਅਦਾਲਤਾਂ ਦੇ ਵਿੱਚ ਕੇਸ ਨਹੀਂ ਹੋ ਸਕੇ ਇਸ ਦੇ ਖਿਲਾਫ।
ਪੈਂਡਿੰਗ ਪੈਂਡਿੰਗ ਚੱਲ ਰਹੇ। ਹਾਂਜੀ,
ਤੇ ਹੁਣ ਇਸ ਦਾ ਕਤਲ ਹੋ ਚੁੱਕਿਆ ਹੈਗਾ, ਆਪਾਂ ਸਿੱਧੇ ਤੌਰ ਤੇ ਗੱਲ ਕਰੀਏ ਤਾਂ ਅਦਾਲਤਾਂ ਦੇ ਸੁਭਾਵਿਕ ਤੌਰ ਤੇ ਟ੍ਰਾਇਲ ਵੀ ਖਤਮ ਹੋ ਜਾਣਗੇ, ਤੁਹਾਡੀ ਅਪੀਲ ਹੈ ਜਿਹੜੀ ਉਹ ਵੀ ਰੱਦ ਹੋ ਜਾਊਗੀ ਜਿਹੜੀ ਅਦਾਲਤਾਂ ਦੇ ਵਿੱਚ ਚੱਲ ਰਹੀ ਹੈ।
ਵੇਖੋ, ਇਹ ਤੁਹਾਡੇ ਕਹਿਣ ਮੁਤਾਬਕ ਕਤਲ ਹੋ ਸਕਦਾ, ਮੈਂ ਤੇ ਇਹਨੂੰ ਕਤਲ ਨਹੀਂ ਕਹਿੰਦਾ। ਜਿਹੜਾ ਬੰਦਾ ਕਾਨੂੰਨ ਦਾ ਰਖਵਾਲਾ ਸੀ, ਜਿਹਨੇ ਕਾਨੂੰਨ ਦੀ ਰਾਖੀ ਕਰਨੀ, ਉਹਨੇ ਅਣਗਿਣਤ ਲੋਕਾਂ ਦੇ ਕਤਲ ਕਰ ਦਿੱਤੇ।
ਜੀ।
ਤੇ ਜੇਲ੍ਹ ਦੇ ਵਿੱਚ ਜਾ ਕੇ ਵੀ ਇਹ ਜਿਹੜੇ ਗੁੰਡਾ ਅਫਸਰ ਸੀ, ਇਹਨਾਂ ਦੀ ਗੁੰਡਾਗਰਦੀ ਜਿਹੜੀ ਆ ਉਹ ਬਾਦਸਤੂਰ ਜਾਰੀ ਸੀ। ਹੁਣ ਜੇਲ੍ਹ ਦਾ ਅਜੇ ਕੋਈ ਜਿੰਨਾ ਚਿਰ ਉਹ Sandeep Singh Sunny ਦੇ ਨਾਲ ਪੂਰੀ ਗੱਲਬਾਤ ਨਹੀਂ ਹੁੰਦੀ, ਅਜੇ ਕੱਲ ਉਹਦੇ ਚਲੋ ਬ੍ਰਦਰ ਨੇ ਛੋਟੀ ਜਿਹੀ ਮੁਲਾਕਾਤ ਕਰਕੇ ਜੋ ਕਹਾਣੀ ਦੱਸੀ ਆ, ਅਜੇ ਉਹ ਉਹ ਤੇ ਉਹਦੇ ਨਾਲ ਖੁੱਲ ਕੇ ਗੱਲਬਾਤ ਵਕੀਲਾਂ ਦੀ ਹੋਊਗੀ ਜਾਂ ਉਹਦੇ ਪਰਿਵਾਰ ਦੀ ਹੋਊ ਤੇ ਫੇਰ ਸਾਰੀ ਸੱਚਾਈ ਸਾਹਮਣੇ ਆਊਗੀ ਕਿ ਇਹ ਕਤਲ ਸੀ ਜਾਂ ਸਾਜ਼ਿਸ਼ ਸੀ। ਜੇ ਇਹਨੂੰ ਕਤਲ ਤੇ ਆਪਾਂ ਗਿਣ ਹੀ ਨਹੀਂ ਸਕਦੇ, ਸਿੱਖ ਕੌਮ ਦੇ ਵਿੱਚ ਇਹਨੂੰ ਸੋਧਾ ਗਿਣਿਆ ਜਾ ਸਕਦਾ ਕਿ ਕਿਸੇ ਦੁਸ਼ਟ ਨੂੰ ਜਿਹੜਾ ਇੰਨੇ ਲੋਕਾਂ ਨੂੰ ਮਾਰਨ ਦੇ ਲਈ ਜ਼ਿੰਮੇਵਾਰ ਹੋਏ, ਜਿਹਦਾ ਡਿਊਟੀ ਇਹ ਸੀ ਕਿ ਉਹਨੇ ਲੋਕਾਂ ਦੀ ਜਾਨ ਮਾਲ ਦੀ ਰਖਵਾਲੀ ਕਰਨੀ ਸੀ ਤੇ ਉਹਨੇ ਆਪਣੇ ਬੈਨੀਫਿਟ ਲਈ, ਮੋਢਿਆਂ ਦੇ ਸਟਾਰ ਵਧਾਉਣ ਲਈ ਤੇ ਇਨਾਮ ਲੈਣ ਲਈ ਬੇਕਸੂਰ ਸਿੱਖਾਂ ਨੂੰ ਮਾਰ ਦਿੱਤਾ ਤੇ ਜੇਲ੍ਹ ਦੇ ਵਿੱਚ ਜਾ ਕੇ ਵੀ ਬਦਮਾਸ਼ੀ ਰੱਖੀ।
ਤੁਸੀਂ ਕਹਿ ਰਹੇ ਹੋ ਜੇਲ੍ਹ ਦੇ ਵਿੱਚ ਬਦਮਾਸ਼ੀ ਰੱਖੀ, ਜੇਲ੍ਹ ਦੇ ਵਿੱਚ ਕਿਸ ਤਰ੍ਹਾਂ ਦੀ ਬਦਮਾਸ਼ੀ ਕੀਤੀ ਜਾਂਦੀ ਸੀ ਸੂਬਾ ਸਿੰਘ, ਜਿਸ ਨੂੰ ਤੁਸੀਂ ਸਰਹੰਦ ਕਹਿੰਦੇ ਹੋ?
ਵੇਖੋ, ਜੋ Sandeep Singh Sunny ਦੇ ਭਰਾ ਦੀ ਕੱਲ ਦੀ ਸਟੇਟਮੈਂਟ ਆ, ਉਹਦੇ ਤੋਂ ਇਹ ਸਾਬਤ ਹੁੰਦਾ ਕਿ ਜਿਹੜੀ ਸਟੇਟ ਆ, ਜਿਹੜੇ ਪੁਲਿਸ ਮੁਲਾਜ਼ਮ ਭਾਵੇਂ ਉਹ ਦੋਸ਼ੀ ਕਰਾਰ ਦੇ ਕੇ ਉਹਨਾਂ ਨੂੰ ਸਜ਼ਾ ਵੀ ਹੋ ਚੁੱਕੀ ਆ, ਤੇ ਉਹਨਾਂ ਨੂੰ ਇੱਕ ਜੇਲ੍ਹ ਦੇ ਵਿੱਚ ਵੀ ਇਹੋ ਜਿਹੀਆਂ ਫੈਸਿਲਿਟੀਆਂ ਦਿੱਤੀਆਂ ਗਈਆਂ ਵਾ, ਤੇ ਉਸ ਤੋਂ ਇਲਾਵਾ ਉਹ ਜਿਹੜੇ ਸਿੱਖ ਸਿੱਖੀ ਸੋਚ ਵਾਲੇ ਬੰਦੇ ਨੇ, ਜਿਸ ਤਰ੍ਹਾਂ Sandeep Singh Sunny ਵਰਗੇ, ਉਹਨਾਂ ਨੂੰ ਉੱਥੇ ਵੀ ਉਹ ਟੌਂਟ ਮਾਰਦੇ ਆ। ਤੇ ਇਹਦੇ ਵਿੱਚ ਉਹ ਭੁਪਿੰਦਰਜੀਤ ਵਿਰਕ ਜਿਹੜਾ ਵਾ, ਉਹਦਾ ਵੀ ਨਾਂ ਤੁਹਾਡੇ ਸਾਹਮਣੇ Sandeep Singh Sunny ਦਾ ਜਿਹੜਾ ਬ੍ਰਦਰ ਆ ਆਪਣੀ ਸਟੇਟਮੈਂਟ ਦੇ ਵਿੱਚ ਦੇ ਰਿਹਾ। ਮੈਂ ਵੀ ਉਹ ਸਟੇਟਮੈਂਟ ਚੈਨਲਾਂ ਦੇ ਉੱਤੇ ਸੁਣੀ ਹੈ ਕਿ ਵਿਰਕ ਕਹਿੰਦਾ ਕਿ ਇਹਦੀਆਂ ਚੀਕਾਂ ਕਢਾਉਣੀਆਂ ਵਾ, ਤੇ ਜੇ ਤੁਸੀਂ ਕਿਸੇ ਬੰਦੇ ਦੀਆਂ ਚੀਕਾਂ ਕਢਾਓਗੇ ਤੇ ਉਹ ਅੱਗੋਂ ਆਪਣਾ ਪ੍ਰਤੀਕਰਮ ਦਊਗਾ ਤੇ ਆਪਾਂ ਉਹਦੇ ਵਿੱਚ ਕੋਈ ਉੱਨੀ ਇੱਕੀ ਹੋ ਜਾਂਦੀ ਹੈ, ਉਹਨੂੰ ਕਤਲ ਨਹੀਂ ਗਿਣਿਆ ਜਾ ਸਕਦਾ।
ਜੀ।
ਉਹ ਤੇ ਜਾਂ ਫਿਰ ਸਿੱਖ ਕੌਮ ਦੇ ਮੁਤਾਬਕ ਉਹ ਸੋਧਾ ਹੁੰਦਾ ਤੇ ਜਾਂ ਉਹ ਆਪਣੀ ਡਿਫੈਂਸ ਹੁੰਦੀ ਆ, ਉਹਨੂੰ ਕਤਲ ਨਹੀਂ ਗਿਣਿਆ ਜਾ ਸਕਦਾ।
ਬੈਰਕ ਦਾ ਵੀ ਰੌਲਾ ਪੈਂਦਾ ਹੈ, ਬੈਰਕ ਦਾ ਕੀ ਰੌਲਾ ਹੈਗਾ ਕਿ ਉਸ ਬੈਰਕ ਦੇ ਵਿੱਚ ਕਿਵੇਂ ਪਹੁੰਚ ਗਿਆ, ਸਾਰੀਆਂ ਚੀਜ਼ਾਂ, ਇਹ ਕੀ ਤੁਹਾਡੇ ਸਮਝ ਦੇ ਵਿੱਚ ਆਉਂਦਾ ਹੈ?
ਵੇਖੋ, ਇਹਦੇ ਵਿੱਚ ਤੇ ਜਿਹੜੀ ਜੇਲ੍ਹ ਪ੍ਰਸ਼ਾਸਨ ਦੀ ਨਲਾਇਕੀ ਜਿਹੜੀ ਆ ਉਹ ਸਾਬਤ ਹੁੰਦੀ ਆ, ਕਿਉਂਕਿ ਜਿੰਨੇ ਵੀ ਇਹ ਦੋਸ਼ੀ ਪੁਲਿਸ ਮੁਲਾਜ਼ਮ ਨੇ, ਹਰ ਇੱਕ ਜੇਲ੍ਹ ਦੇ ਵਿੱਚ ਇਹਨਾਂ ਦਾ ਨਾ ਵੱਖਰੀ ਇੱਕ ਬੈਰਕ ਆ ਜਿਹਨੂੰ ਪੁਲਿਸ ਹਾਤੇ ਦੇ ਨਾਂ ਦੇ ਨਾਲ ਜਾਣਿਆ ਜਾਂਦਾ, ਤੇ ਉਹਦੇ ਵਿੱਚ ਦੂਸਰੇ ਕਿਸੇ ਵੀ ਹਵਾਲਾਤੀ ਜਾਂ ਕੈਦੀ ਨੂੰ ਜਾਣ ਦੀ ਜਿਹੜੀ ਆ ਇਜਾਜ਼ਤ ਨਹੀਂ ਹੁੰਦੀ।
ਜੀ।
ਉਹਦੇ 'ਚ ਜਿੰਨੇ ਉਹ ਪੁਲਿਸ ਵਾਲੇ ਜਿਨ੍ਹਾਂ ਨੂੰ ਸਜ਼ਾਵਾਂ ਹੋਈਆਂ ਹੁੰਦੀਆਂ, ਉਹ ਉਹਨਾਂ ਨੂੰ ਵੱਖਰੇ ਤੌਰ ਤੇ ਰੱਖਿਆ ਹੁੰਦਾ, ਕਿਉਂਕਿ ਇਹਨਾਂ ਨੇ ਪੰਜਾਬ ਦੇ ਵਿੱਚ ਜ਼ਿਆਦਤੀਆਂ ਹੀ ਇੰਨੀਆਂ ਜ਼ਿਆਦਾ ਕੀਤੀਆਂ ਨੇ ਕਿ ਆਮ ਲੋਕਾਂ ਦਾ ਗੁੱਸਾ ਹੀ ਇਹਨਾਂ ਦੇ ਪ੍ਰਤੀ ਇੰਨਾ ਹੁੰਦਾ ਕਿ ਉੱਥੇ ਕੋਈ ਵੀ ਜਿਹੜਾ ਇਨਸੀਡੈਂਟ ਹੋਣ ਦੀ ਸੰਭਾਵਨਾ ਹੁੰਦੀ ਆ।
ਜੀ।
ਤੇ ਉਸ ਤੋਂ ਇਲਾਵਾ ਜਿਹੜਾ ਇੱਕ ਕੈਦੀ ਤੇ ਇੱਕ ਹਵਾਲਾਤੀ, ਉਹਨਾਂ ਨੂੰ ਤਾਂ ਤੁਸੀਂ ਇਕੱਠੇ ਰੱਖਣਾ ਹੀ ਨਹੀਂ ਹੁੰਦਾ ਜੇਲ੍ਹ ਮੈਨੂਅਲ ਦੇ ਹਿਸਾਬ ਦੇ ਨਾਲ ਵੀ।
ਜੀ
ਤੇ ਜਿਹੜਾ Sandeep Singh Sunny ਅਜੇ ਅੰਡਰ ਟ੍ਰਾਇਲ ਸੀ, ਤੇ ਜਿਹੜੇ ਗੁਰਬਚਨ ਸਿੰਘ ਤੇ ਸੂਬਾ ਸਿੰਘ ਸੀ ਉਹ ਕੈਦੀ ਸੀ।
ਜੀ ਜੀ।
ਤੇ ਇਹ ਸਾਡੀ ਸਮਝ ਤੋਂ ਤੇ ਅਜੇ ਤੱਕ ਬਾਹਰ ਆ ਕਿ ਇਹਨਾਂ ਨੂੰ ਕਿਸ ਸਾਜ਼ਿਸ਼ ਦੇ ਤਹਿਤ ਜਿਹੜਾ ਵਾ ਉਹ ਇਕੱਠਿਆਂ ਰੱਖਿਆ ਗਿਆ। ਜੋ ਪਿਛਲੇ ਦਿਨਾਂ ਦੇ ਵਿੱਚ ਨਿਊਜ਼ ਚੈਨਲਾਂ ਦੀਆਂ ਨਿਊਜ਼ ਨੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਇਹ ਜਿਹੜੇ ਦੋਸ਼ੀ ਪੁਲਿਸ ਅਫਸਰ ਸੀ, ਇਹਨਾਂ ਦੇ ਹੱਕ ਦੇ ਵਿੱਚ ਇੱਕ ਲਹਿਰ ਖੜੀ ਕਰਨ ਦੇ ਲਈ, ਇਹਨਾਂ ਨੂੰ ਰਿਹਾਈਆਂ ਦਿਵਾਉਣ ਦੇ ਲਈ ਜਿਸ ਤਰ੍ਹਾਂ ਰਾਜਪਾਲ ਤੱਕ ਜਿਹੜੀ ਆ ਉਹ ਪਹੁੰਚ ਕੀਤੀ ਗਈ ਆ, ਤੇ ਹੋਰ ਕਈ ਤਰੀਕਿਆਂ ਦੇ ਨਾਲ ਇਹਨਾਂ ਨੂੰ ਜਿਹੜੀਆਂ ਛਡਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਇਹ ਇੱਕ ਉਸ ਸਾਜ਼ਿਸ਼ ਦਾ ਹਿੱਸਾ ਵੀ ਹੋ ਸਕਦਾ ਕਿ ਇਹਨਾਂ ਨੇ ਸਨੀ ਨੂੰ ਕੋਈ ਐਸਾ ਟਾਉਂਟ ਕੀਤਾ ਹੋਏ ਜਾਂ ਕੀ ਗੱਲ ਹੋਈ ਆ ਕਿ ਉਹਨਾਂ ਦੇ ਨਾਲ ਜਿਹੜੀ ਆ ਇਹ ਹੱਥੋਂ ਪਾਈ ਹੋ ਗਏ ਤੇ ਉਹਦੇ ਵਿੱਚ ਜਿਹੜੀਆਂ ਵਾ ਉਹ ਮਤਲਬ ਜ਼ਖਮੀ ਹੋ ਕੇ ਇਹਦੀ ਮੌਤ ਹੋ ਗਈ ਆ।
ਜੀ,
ਇਹ ਇਸ ਸਾਜ਼ਿਸ਼ ਦਾ ਵੀ ਹਿੱਸਾ ਹੋ ਸਕਦਾ।
ਕੀ ਲੱਗ ਕੀ ਲੱਗਦਾ ਕਿ ਜੇਲ੍ਹ ਪ੍ਰਸ਼ਾਸਨ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ? ਕਿਉਂਕਿ ਜੇਕਰ ਇੱਕੋ ਜਗ੍ਹਾ ਤੇ ਉਹ ਇਕੱਠੇ ਹੋ ਗਏ ਤਾਂ ਜੇਲ੍ਹ ਪ੍ਰਸ਼ਾਸਨ ਦੇ ਉੱਪਰ ਕਾਰਵਾਈ ਬਣਦੀ ਇਸ ਮਾਮਲੇ ਦੇ ਵਿੱਚ?
ਵੇਖੋ, ਜੇਲ੍ਹ ਪ੍ਰਸ਼ਾਸਨ ਤੇ ਸਵਾਲਾਂ ਦੇ ਘੇਰੇ ਚ ਆਉਂਦਾ ਹੀ ਆ। ਜਿੱਥੇ ਤੁਸੀਂ ਇੱਕ ਸੂਈ ਨਹੀਂ ਲਿਜਾ ਸਕਦੇ ਜੇਲ੍ਹ ਦੇ ਵਿੱਚ, ਤੁਸੀਂ ਇੱਕ ਸੂਈ ਨਹੀਂ ਲਿਜਾ ਸਕਦੇ ਜੇਲ੍ਹ ਪ੍ਰਸ਼ਾਸਨ ਦੀ ਅਹ ਇਜਾਜ਼ਤ ਤੋਂ ਬਿਨਾਂ, ਤੇ ਉੱਥੇ ਤੁਸੀਂ ਕਹਿ ਰਹੇ ਹੋ ਕਿ ਸੰਨੀ ਨੇ ਜਿਹੜਾ ਵਾ ਉਹ ਰਾੜ ਦੇ ਨਾਲ ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ।
ਜੀ।
ਇਹ ਤੇ ਜੇਲ੍ਹ ਪ੍ਰਸ਼ਾਸਨ ਦੀ ਨਲਾਇਕੀ ਆ, ਪਰ ਜਿੰਨਾ ਚਿਰ ਸੰਨੀ ਦੇ ਨਾਲ ਪੂਰੀ ਗੱਲਬਾਤ ਹੋ ਕੇ ਇਹਦੀ ਸੱਚਾਈ ਸਾਹਮਣੇ ਨਹੀਂ ਆ ਜਾਂਦੀ, ਓਨਾ ਚਿਰ ਇਹ ਜਿਹੜੀ ਸਾਜ਼ਿਸ਼ ਆ ਉਹਦਾ ਪੂਰਾ ਪਰਦਾਫਾਸ਼ ਨਹੀਂ ਹੋ ਸਕਦਾ।
ਬਾਜਵਾ ਸਾਹਿਬ, ਫਿਰ ਹੁਣ ਤੁਸੀਂ ਕੀ ਸੰਨੀ ਦੇ ਹੱਕ ਦੇ ਲਈ ਵੀ ਲੜੋਗੇ?
As a Sikh, as a advocate, ਜੇ ਸੰਨੀ ਦੇ ਨਾਲ ਪਰਿਵਾਰ ਸਾਨੂੰ ਪਹੁੰਚ ਕਰੂਗਾ ਤੇ ਜ਼ਰੂਰ ਖੜਾਂਗੇ।
ਜੀ ਬਾਜਵਾ ਸਾਹਿਬ, ਤੁਸੀਂ ਜੁੜੇ, ਜਾਣਕਾਰੀ ਸਾਂਝੀ ਕੀਤੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।